ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਹਿਬਲ ਦੇ ਵਿੱਚ, ਔਰ ਬਹਿਬਲ ਪਿੰਡ ਆ ਜਿਹੜਾ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਕੋਟਕਪੂਰੇ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਵਾ ਬਹਿਬਲ। ਬਹਿਬਲ ਕਲਾਂ, ਬਹਿਬਲ ਖੁਰਦ ਇਹ ਆਪਸ ਦੇ ਵਿੱਚ ਗੁਆਂਢੀ ਪਿੰਡ ਆ, ਤੇ ਬਹਿਬਲ ਕਲਾਂ ਤੋਂ ਬਹਿਬਲ ਖੁਰਦ ਨੂੰ ਜਿਹੜੀ ਸੜਕ ਜਾਂਦੀ ਆ ਨਾ, ਉਹ ਸੜਕ ਦੇ ਉੱਤੇ ਜਦੋਂ ਸੂਆ ਆਊਗਾ ਸ਼ਮਸ਼ਾਨ ਘਾਟ ਵਾਲੀ ਸਾਈਡ ਹੀ ਤੁਸੀਂ ਸੂਏ ਦੇ ਨਾਲ ਮੁੜ ਜਾਣਾ। ਬਾਹਰ ਖੇਤਾਂ ਦੇ ਵਿੱਚ ਬਾਈਆਂ ਦਾ ਘਰ ਆ ਮਿੱਤਰੋ। ਕੱਟਾ ਵਿਖਾਉਣਾ, ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀ ਵੀ ਹੌਲੇ ਜਿਹੇ ਮੁੱਲ ਦਾ ਕੋਈ ਕੱਟਾ ਹੋਵੇ, ਤੇ ਲੈ ਵੀ ਮਿੱਤਰੋ ਕੱਟਾ ਦਿਖਾਉਣ ਲੱਗਾ ਤੁਹਾਨੂੰ। ਘਰੇਲੂ ਪਰਿਵਾਰ ਦੇ ਕੋਲੇ, ਰੇਟ ਵੀ ਬਿਲਕੁਲ ਇਹਦਾ ਵਾਜਬ ਹੋਊਗਾ ਤੇ ਕੱਟਾ ਵੀ ਬਹੁਤ ਚੰਗਾ ਵਾ ਮਿੱਤਰੋ, ਥੱਲੋਂ ਵੀ ਬਹੁਤ ਚੰਗਾ ਵਾ, ਉਂਝ ਵੀ ਬਈ ਮੱਥੇ ਪਟਾ, ਚਾਰੇ ਪੈਰ ਨਿਸ਼ਾਨ ਆ ਜਿਹੜੇ ਸਾਰੇ ਓਕੇ ਜਮਾਂ ਕਵਰ ਕਰਦਾ। ਤੋਰ ਕੇ ਵੀ ਵਿਖਾ ਦੂੰਗਾ। ਆਜੋ ਬਈ ਮਾੜਾ ਜਿਹਾ ਨੇੜੇ ਇੱਥੇ, ਆਪਾਂ ਪਹਿਲਾਂ ਇਹਦੀ ਡਿਟੇਲ ਜਾਣ ਲਈਏ। ਮੈਕ ਆਪਾਂ ਲਾਏ ਨਹੀਂਗੇ ਤੇ ਆਪਾਂ ਕਿਉਂਕਿ ਫਿਰ।
ਅਰੇ ਬੇਟਾ,
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੀਰੇ?
ਵਧੀਆ ਵਧੀਆ ਵੀਰ, ਵਧੀਆ ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਜੀ ਠੀਕ ਆ ਬਾਈ? ਨਾਮ ਦੱਸੀ ਕਰਾ ਦੀ ਇੱਕ ਵਾਰ।
ਨਾਮ ਵੀਰੇ ਲੱਖਾ ਵੀਰੇ।
ਲੱਖਾ, ਸਨ ਆਫ ਵੀਰੇ ਕੌਰ ਸਿੰਘ ਜਥੇਦਾਰ।
ਹਾਂਜੀ, ਕੌਰ ਸਿੰਘ ਜਥੇਦਾਰ। ਹਾਂ ਵੀਰੇ,
ਲੱਖੇ ਬਾਈ, ਫਿਰ ਪਸ਼ੂ ਪਾਲਣ ਦਾ ਸ਼ੌਂਕ ਕਦੋਂ ਤੋਂ ਪਾਈ ਬੈਠਾ?
ਇਹ ਬਾਈ ਸਾਡੇ ਬਜ਼ੁਰਗਾਂ ਦਾ ਹੀ ਹੈ, ਠੀਕ ਹੈ, ਬਾਪੂ ਦੇ ਰੱਖੇ ਹੋਏ ਆ ਪਹਿਲਾਂ ਤੋਂ ਹੀ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਹੂੰ ਇਹ ਵੀਰੇ ਇਹ ਕੱਟਾ ਨੌ ਦਸ ਮਹੀਨਿਆਂ ਦਾ ਵੀਰੇ।
ਤੇ ਇਹ ਕੱਟਾ ਬਾਈ ਫਿਰ ਕਿੰਨੇ ਚਿਰ ਦਾ ਹੋ ਗਿਆ? ਨੌ ਦਸ ਮਹੀਨਿਆਂ ਦਾ ਹੈ।
ਹਾਂ, ਇਹਦੀ ਮਾਂ ਟੇਢੀ ਧਾਰੀ ਦੀ ਉਧਰ ਖੜੀ ਆਪਣੀ ਸੂਏ ਤੇ।
ਠੀਕ ਆ, ਉਧਰ ਪਰਲੇ ਘਰੇ ਹੈ।
ਹਾਂ, ਦਿਖਾ ਦੇ।
ਠੀਕ ਆ, ਟੇਢੀ ਧਾਰੀ ਦੇ ਵਿੱਚ ਉਹ।
ਹਾਂ, ਟੇਢੀ ਧਾਰੀ ਦੇ ਵਿੱਚ ਰੋਡਿਆਂ ਤੋਂ ਲੈ ਰੋਡਿਆਂ ਤੋਂ ਲਈ ਸੀ ਬਾਈ, ਤੇਰਾਂ ਕਿਲੋ ਦੁੱਧ ਦਿੱਤਾ ਬਾਈ ਉਹਨੇ।
ਠੀਕ ਆ ਬਾਈ, ਠੀਕ ਆ। ਕਿੰਨੇ ਕੁ ਦੁੱਧ ਦੇਗੀ ਸੀ ਉਹ ਬਾਈ? ਠੀਕ ਆ ਬਾਈ, ਪਹਿਲੇ ਸੂਏ ਹੈ।
ਹਾਂ,
ਠੀਕ ਆ ਬਾਈ। ਫਿਰ ਤੇ ਇਹ ਬਾਈ ਫਿਰ ਹੁਣ ਕੋਈ ਟੀਕੇ ਟੂਕੇ ਦਾ ਇਹਦਾ ਪਤਾ ਕਿ ਨਹੀਂ ਪਤਾ ਫਿਰ ਯਾਰ?
ਨਹੀਂ ਬਾਈ, ਟੀਕੇ ਤਾਂ ਨਹੀਂ ਪਤਾ, ਪਰ ਰੋਡਿਆਂ ਤੋਂ ਹੀ ਲਿਆਂਦੀ ਸੀਗੀ।
ਮਤਲਬ ਮਗਰ ਹੀ ਆਇਆ ਸੀਗਾ, ਕਨਫਰਮ ਨਹੀਂਗਾ ਹੈ।
ਹਾਂ, ਮਗਰ ਨਹੀਂ ਬਾਈ,
ਠੀਕ ਆ ਬਾਈ, ਠੀਕ ਆ। ਤੇ ਕੀ ਰੇਟ ਰਹੂਗਾ ਬਾਈ ਫਿਰ ਇਹਦਾ ਆਪਾਂ?
ਸੋਲਾਂ ਹਜ਼ਾਰ ਆ ਬਾਈ ਇਹਦਾ।
ਸੋਲਾਂ ਹਜ਼ਾਰ ਰੁਪਏ ਦੇ ਵਿੱਚੋਂ ਮਾਣ ਤਾਣ ਬਾਈ।
ਕੋਈ ਗੱਲ ਨਹੀਂ ਬਾਈ, ਕਰ ਦਿਆਂਗੇ।
ਠੀਕ ਹੈ ਯਾਰ, ਕੱਟੇ ਦਾ ਤੇਰਾ ਰੇਟ ਠੀਕ ਹੈ। ਕੱਢੀ ਪਾ ਤੋਰੀ ਵੀਰੇ ਮੁੰਡਾ। ਲੈ ਵੀ ਮਿੱਤਰੋ, ਹੁਣ ਮਾਲੀ ਤੁਹਾਡੇ ਘਰੇ ਵਧੀਆ ਬਣ ਜਾਊਗਾ।
ਓਕੇ,
ਥੱਲੋਂ ਵੀ ਤੁਹਾਨੂੰ ਮੈਂ ਵਿਖਾ ਦੂੰਗਾ, ਬਰੀਕੀ ਬਰੂਕੀ ਬਹੁਤ ਚੰਗੀ ਹੈ, ਦੇਖੋ ਤੁਸੀਂ ਕਰਮ ਵਾਲੇ ਦੀ ਕੱਦ ਕੁੱਦ ਵੀ ਠੀਕ ਆ, ਡਿਜ਼ਾਈਨ ਵੀ ਚੰਗਾ ਕੱਟੇ ਦਾ ਜਿੰਨਾ ਹੈਗਾ। ਲਿਆਓ ਬਈ ਮੋੜ ਦਿਓ, ਸੋਹਣੀ ਜਿਹੜੀ ਬਰੀਕੀ ਆ ਜਿੰਨੀ ਹੈਗੀ ਦੇਖ ਸਕਦੇ। ਸੋਲਾਂ ਹਜ਼ਾਰ ਰੁਪਈਆ ਇਹਦਾ ਰੇਟ ਆ ਮਿੱਤਰੋ। ਤੇ ਬਾਕੀ ਬਈ ਕੱਟਾ ਮੱਥੇ ਪਟਾ, ਚਾਰੇ ਪੈਰ ਔਰ ਕੱਦ ਕਾਠੀ ਵੀ ਠੀਕ ਆ। ਨੌਵਾਂ ਦਸਾਂ ਮਹੀਨਿਆਂ ਦੇ ਵਿੱਚ ਅੰਗ ਉਂਗ ਬਹੁਤ ਚੰਗੇ ਆ ਕੱਟੇ ਦੇ, ਦੇਖ ਲਓ ਮਿੱਤਰੋ ਤੁਸੀਂ, ਬਰੀਕੀ ਵੀ ਚੰਗੀ ਆ ਕੱਟੇ ਦੀ। ਤੇ ਬਾਕੀ ਬਈ ਚਾਰੇ ਪੈਰ ਬਹੁਤ ਸੋਹਣਾ ਜਿੰਨਾ ਹੈਗਾ, ਢਾਂਚੇ ਢੁੰਚੇ ਲੋ, ਸ਼ਰੀਫ ਵੀ ਬਹੁਤ ਆ ਹਨਾ ਬਾਈ, ਚਾਰੂ ਖਾਣ ਪੀਣ ਨੂੰ ਖੁੱਲਾ ਹੈ।
ਬਹੁਤ ਬਾਈ ਚਾਰੂ ਬਹੁਤ ਹੈ। ਹਾਂ, ਕੁਛ ਪਾ ਦਿਓ।
ਠੀਕ ਆ ਬਾਈ, ਠੀਕ ਆ। ਲੱਖੇ ਬਾਈ ਨੰਬਰ ਦਈ ਘਰਾਂ ਦੀ ਆਪਣਾ
ਮੋਬਾਈਲ ਨੰਬਰ ਹੈ ਵੀਰੇ ਅਠਾਨਵੇਂ ਇੱਕ ਤਰਵੰਜਾ ਚੁਤਾਲੀ ਚਾਰ ਸੌ ਤਰੇਹਠ,
ਜੀ? ਅਠਾਨਵੇਂ ਇੱਕ ਤਰਵੰਜਾ ਚੁਤਾਲੀ ਚਾਰ ਸੌ ਤਰੇਹਠ, ਅਠਾਨਵੇਂ ਇੱਕ ਸੌ ਤਰਵੰਜਾ ਚੁਤਾਲੀ ਚਾਰ ਸੌ ਤਰੇਹਠ ਬਾਈ ਦਾ ਫੋਨ ਨੰਬਰ ਆ।
ਚੁਤਾਲੀ ਚਾਰ ਸੌ ਤਰੇਹਠ ਤਰੇਹਠ।
ਪਿੰਡ ਬਹਿਬਲ ਆ ਮਿੱਤਰੋ। ਤੇ ਆ ਜਿਹੜਾ ਮਿੱਤਰੋ ਜਿਹੜਾ ਜਾਂਦਾ ਇਹ ਸੂਆ ਆਉਂਦਾ ਵਾ ਨਾਲ ਨਾਲ, ਦੇਖ ਸਕਦੇ ਆ। ਤੇ ਇਹ ਸੂਏ ਦੇ ਨਾਲ ਨਾਲ ਆ ਕੇ ਬਸ ਆ ਬਾਈਆਂ ਦਾ ਘਰ ਆ, ਉਹ ਉੱਥੋਂ ਤੁਹਾਨੂੰ ਸਿੱਧਾ ਗੇਟ ਦਿਸ ਜੂਗਾ ਬਾਈਆਂ ਦਾ। ਬਾਕੀ ਨੰਬਰ ਮੈਂ ਸਕਰੀਨ ਦੇ ਉੱਤੇ ਲਾ ਹੀ ਦੇਣਾ। ਗੱਲਬਾਤ ਕਰ ਤੋਲੇ ਮੁੰਡਾ ਜਾਉ ਥੱਲੋਂ ਵਿਖਾ ਦਈਏ ਇਹਨੂੰ, ਇਹਨੂੰ ਪਿੱਛੇ ਨੂੰ ਕਰ, ਮੈਂ ਤੁਹਾਨੂੰ ਵਿਖਾ ਦਿੰਦਾ ਮਿੱਤਰੋ। ਆਹ ਵੇਖ ਲਓ, ਬਸ ਠੀਕ ਹੈ ਜੀ, ਓਕੇ। ਇੱਕ ਵਾਰੀ ਹੋਰ ਲਿਆਓ ਮੁੰਡਾ ਜੀ ਨੂੰ।
ਉਹ ਤੁਹਾਨੂੰ ਮੈਂ ਥੋੜਾ ਜਿਹਾ ਨਾ ਧਲਿਆਰਾ ਜਿਹੜਾ ਹਾਂ ਔਲ ਕਰਦਾ ਵਾ ਬਾਈ ਹੁਣਾਂ ਨੇ ਪਾਇਆ ਨਹੀਂਗਾ, ਕਿਉਂਕਿ ਉਹਦਾ ਰੱਸੀ ਆ ਵੀ ਪਾਈ ਹੋਈ ਨਾ ਜਿਹੜੀ, ਉਹਦੇ ਨਾਲ ਹੀ ਬੰਨਿਆ ਹੁੰਦਾ ਬਈ, ਕੁੰਡੀ ਡਾਈ ਹੋਈ ਆ।
ਖਲਿਆਰੇ ਦੀ ਔਲ ਕਰਦਾ ਬਾਈ ਪਹਿਲਾਂ ਉਹ ਸੰਗਲ ਪਾਇਆ ਸੀ ਨਾ।
ਆਵੇ ਪਸ਼ੂ ਬਾਈਆਂ ਦੇ ਬਾਅਦ ਸਾਰੇ ਸਿਆਣੇ ਆ ਮਿੱਤਰੋ। ਵੇਖਦਾ ਸਾਹੀਵਾਲ ਗਾਂ ਨਾਲ ਵੱਛੀ ਆ, ਉਹ ਖੁੱਲੀ ਫਿਰਦੀ ਰਹਿੰਦੀ।
ਵੱਛੀ ਵੀ ਛੱਡ ਕੇ ਦਿਖਾ ਦਿੰਦੇ ਆਪਾਂ।
ਹਾਂ ਬਸ ਕੋਈ ਨਾ ਜੀ, ਤੇ ਉਹ ਖੁੱਲੀ ਫਿਰਦੀ, ਉਹਨੂੰ ਆਵਾਜ਼ ਮਾਰ ਲਾ, ਬਸ ਉੱਧਰ ਹੀ ਆ ਜਾਣਾ। ਇਹ ਬਾਈ ਦੇ ਗਜਾਏ ਹੋਏ ਆ। ਨੰਬਰ ਮੈਂ ਬਾਈ ਦਾ ਲਾਤਾ ਸਕਰੀਨ ਤੇ। ਬਾਈਬਲ ਦੇ ਵਿੱਚ ਕੱਟਾ ਖੜਾ ਹੋਇਆ, ਸੀਮਨ ਦਾ ਆਉਣਾ ਹੁਣ ਨਹੀਂ ਪਤਾ ਕਿਹੜੇ ਵਾਲਾ, ਕਿਉਂਕਿ ਕਿਸੇ ਦਾ ਕਹਿਣਾ ਉਹ ਵੀ ਬਹੁਤ ਗਲਤ ਹੁੰਦੀ ਹੈ ਗੱਲ। ਬਾਕੀ ਹੋਊਗਾ ਕਿਸੇ ਚੰਗੇ ਘਰਾਣੇ ਦਾ। ਮਾਂ ਦਾ ਪੱਖ ਪਤਾ ਵਾ ਵੀ ਤੇਰਾਂ ਕਿਲੋ ਦੁੱਧ, ਹਾਂ ਮਾਂ ਦਾ ਪੱਖ ਜਿਹੜਾ ਪਤਾ ਵਾ, ਤੇਰਾਂ ਕਿਲੋ ਦੁੱਧ ਤਿਆਰ ਆ।
ਹਾਂ, ਮਾਂ ਇੱਥੇ ਹੀ ਖੜੀ ਆ, ਆਪਣੇ ਕੋਲ ਹੀ ਖੜੀ ਆ ਬਾਈ, ਦਿਖਾਵਾਂ।
ਤੇ ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ, ਗੱਲਬਾਤ ਲਈ ਸੰਪਰਕ ਕਰ ਲਿਓ ਜਿਹੜੇ ਭਰਾ ਨੂੰ ਕੱਟਾ ਚਾਹੀਦਾ ਹੋਇਆ। ਸੋਲਾਂ ਹਜ਼ਾਰ ਰੁਪਿਆ ਰੇਟ ਆ। ਧੰਨਵਾਦ।